ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਮੇਕ ਸ਼ੋਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਹੋਵੇ। ਤੇ ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਨੂੰ ਵਿਦਆਊਟ ਵੇਸਟਿੰਗ ਐਨੀ ਟਾਈਮ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਵੀ ਜਿਹੜੇ ਸਟੂਡੈਂਟ ਇੱਥੇ ਆ ਚੁੱਕੇ ਆ ਆਲਰੇਡੀ, ਠੀਕ ਆ, ਵੀ ਜਿਹੜੇ ਇੱਥੇ ਹੈਗੇ ਆ ਇਸ ਟਾਈਮ ਤੇ, ਉਹ ਨਹੀਂ ਵੀ ਜਿਨ੍ਹਾਂ ਨੇ ਹੁਣ ਹਜੇ ਫਾਈਲ ਲਾ ਰਹੇ ਆ, ਉਹਨਾਂ ਦੀ ਆਪਾਂ ਗੱਲ ਨਹੀਂ ਕਰ ਰਹੇ। ਜਿਹੜੇ ਹੁਣ ਤੱਕ ਕੈਨੇਡਾ ਦੇ ਸਟੂਡੈਂਟ ਆ ਚੁੱਕੇ ਆ, ਉਹਨਾਂ ਬਾਰੇ ਆਪਾਂ ਗੱਲ ਕਰ ਰਹੇ ਹਾਂ। ਉਹਨਾਂ ਦਾ ਇਹ ਕਹਿਣਾ ਵੀ ਸਾਡੇ ਨਾਲ, ਚਲੋ ਜਿਹੜੇ ਤਾਂ ਇਸ ਵੇਲੇ ਸਟੂਡੈਂਟ ਆਪਾਂ ਮੇਨ ਉਹਨਾਂ ਦੀ ਗੱਲ ਕਰ ਰਹੇ ਹਾਂ, ਉਹਨਾਂ ਦਾ ਇਹ ਕਹਿਣਾ ਵੀ ਸਾਡੇ ਨਾਲ ਕਿਤੇ ਨਾ ਕਿਤੇ ਗਲਤ ਹੋਇਆ, ਵੀ ਹੁਣ ਸਾਨੂੰ ਦੁਬਾਰਾ ਆਇਲਸ ਵੀ ਦੇਣੀ ਪੈਣੀ ਆ, ਹੁਣ ਸਟ੍ਰਿਕਟਨੈਸ ਵੀ ਸਾਡੀ ਵਾਰੀ ਹੋ ਗਈ ਆ, ਸਭ ਕੁਝ ਸਾਡੀ ਵਾਰੀ ਹੀ ਕਿਉਂ ਹੋਇਆ? ਪਹਿਲਾਂ ਹੁਣ ਤੱਕ ਸਭ ਕੁਝ ਸਹੀ ਸੀਗਾ, ਵੀ PR ਵੀ ਸੌਖੀ ਸੀਗੀ, ਹਨਾ, ਸਭ ਕੁਝ ਸਹੀ ਸੀਗਾ, ਕੰਮ ਵੀ ਹੈਗਾ ਸੀ, ਜੌਬ ਸੀਗੇ। ਹੁਣ ਹੀ ਪਿਛਲੇ 2-2.5 ਸਾਲਾਂ ਦੇ ਵਿੱਚ ਵਿੱਚ ਇੱਦਾਂ ਦਾ ਕੀ ਹੋ ਗਿਆ? ਦੇਖੋ, ਆਪਾਂ ਗੱਲ ਕਰੀਏ ਵੀ ਸਰਕਾਰ ਨੇ ਕਿਤੇ ਨਾ ਕਿਤੇ, ਕੈਨੇਡਾ ਦੀ ਸਰਕਾਰ ਨੇ, ਚਲੋ ਪਹਿਲੀ ਤੇ ਗੱਲ ਆਪਾਂ ਨੂੰ ਅਕਾਊਂਟੇਬਿਲਟੀ ਲੈਣੀ ਚਾਹੀਦੀ, ਆਪਣੀਆਂ ਖੁਦ ਦੀਆਂ ਵੀ ਗਲਤੀਆਂ ਹੈਗੀਆਂ, ਆਪਾਂ ਸਾਰੀ ਕਮਿਊਨਿਟੀ ਦੀ ਗੱਲ ਕਰੀਏ ਜੇ, ਕਿਉਂਕਿ ਆਪਾਂ ਕੈਨੇਡਾ ਨੂੰ ਇੱਕ ਬਣਾ ਹੀ ਐਂ ਦਿੱਤਾ ਸੀਗਾ ਵੀ ਕੈਨੇਡਾ ਤੇ ਹੈਵਨ ਆ, ਹਨਾ, ਵੀ ਜੰਨਤ ਆ ਕੈਨੇਡਾ, ਤੇ ਜਿਹੜਾ ਬੰਦਾ ਕੈਨੇਡਾ ਪਹੁੰਚ ਗਿਆ ਉਹ ਤਾਂ ਸਵਰਗ 'ਚ ਪਹੁੰਚ ਗਿਆ। ਆਪਾਂ ਸਾਰਿਆਂ ਨੇ ਕੈਨੇਡਾ ਦੀ ਡੈਫੀਨੇਸ਼ਨ ਇਹ ਬਣਾਤੀ ਸੀ। ਸੋ ਜੇ ਜੋ ਵੀ ਅੱਜ ਆਪਣੇ ਨਾਲ ਹੋ ਰਿਹਾ, ਇਨਕਲੂਡਿੰਗ ਮਾਈਸੈਲਫ ਤੇ ਜਿੰਨੇ ਵੀ ਆਪਣੇ ਵੀਰ ਭੈਣ ਆ, ਆਪਾਂ ਪਹਿਲਾਂ ਇਹਦੀ ਅਕਾਊਂਟੇਬਿਲਟੀ ਚੱਕੀਏ, ਠੀਕ ਆ, ਵੀ ਆਪਾਂ ਇਹਦੇ ਜ਼ਿੰਮੇਵਾਰ ਹੈਗੇ ਆ, ਆਪਣੀ ਡਿਸੀਜਨ ਸੀ ਕੈਨੇਡਾ ਆਉਣਾ। ਫਿਰ ਆਪਾਂ ਕੈਨੇਡਾ ਦੀ ਗਵਰਨਮੈਂਟ ਦੀ ਗੱਲ ਕਰਦੇ ਵੀ ਉਹਨਾਂ ਕਿਵੇਂ ਚਲਾਕੀ ਖੇਡੀ। ਦੇਖੋ, ਕੈਨੇਡਾ ਦੀ ਗਵਰਨਮੈਂਟ ਨੂੰ ਇਹ ਗੱਲ ਬਹੁਤ ਚੰਗੇ ਤਰੀਕੇ ਨਾਲ ਪਤਾ ਆ ਵੀ ਇਸ ਵੇਲੇ ਮਤਲਬ ਕਿ ਇਮੀਗ੍ਰੇਸ਼ਨ ਜਿਹੜੀ ਆ ਨਾ, ਬਹੁਤ ਵੱਡੇ ਲੈਵਲ ਤੇ ਹੋਈ ਆ ਤੇ ਹੋਣੀ ਵੀ ਆ। ਜੇ ਅੱਜ ਵੀ ਉਹ ਰੋਕ ਨਾ ਲਾਉਂਦੇ, ਠੀਕ ਆ, ਤਾਂ ਮੈਨੂੰ ਪਤਾ ਆ ਵੀ ਬਹੁਤ ਵੱਡੇ ਨੰਬਰ ਤੇ ਸਟੂਡੈਂਟਸ ਨੇ ਆਉਣਾ ਹੀ ਆਉਣਾ ਆ, ਠੀਕ ਆ। ਇਹ ਬਿਲੀਅਨਸ ਦੀ ਇੰਡਸਟਰੀ ਆ, ਮਿਲੀਅਨ ਦੀ ਵੀ ਨਹੀਂ, ਬਿਲੀਅਨਸ ਦੀ, ਠੀਕ ਆ। ਇਹ ਕਰੋੜਾਂ ਅਰਬਾਂ ਦੀ ਇੰਡਸਟਰੀ ਆ, ਬਹੁਤ ਵੱਡੀ ਇੰਡਸਟਰੀ, ਕੋਈ ਹਿਸਾਬ ਨਹੀਂ ਹੈਗਾ। ਮੈਂ ਹੰਬਰ ਕਾਲਜ ਦੇ ਵਿੱਚ ਪੜ੍ਹਦਾ, ਠੀਕ ਆ, ਤੇ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਵੀ ਸਾਡੇ ਕਾਲਜ ਦੇ ਵਿੱਚ ਇੰਨਾ ਬੱਚਾ, ਹਾਲਾਂਕਿ ਉਹ ਨਾਰਥ ਕੈਂਪਸ ਇਹਨਾਂ ਦਾ ਮੇਨ ਕੈਂਪਸ, ਤੇ ਉੱਥੇ ਐਡਾ ਵੱਡਾ ਉਹ ਕਾਲਜ ਆ ਵੀ ਤੁਸੀਂ ਗੱਲ ਛੱਡ ਦਿਓ, ਇੱਥੇ ਕਿੰਨੇ ਕਾਲਜ ਆ, ਉਹ 10 ਕਾਲਜ ਵੀ ਮਿਲ ਜਾਣ ਤਾਂ ਸ਼ਾਇਦ ਉਹਦੇ ਜਿੱਡਾ ਕੈਂਪਸ ਨਹੀਂ ਬਣਨਾ, ਐਡਾ ਉਹਨਾਂ ਦਾ ਵੱਡਾ ਕੈਂਪਸ ਆ। ਉੱਥੇ ਪੈਰ ਰੱਖਣ ਨੂੰ ਥਾਂ ਨਹੀਂ ਹੁੰਦੀ, ਇੰਨਾ ਉੱਥੇ ਸਟੂਡੈਂਟ ਪੜ੍ਹ ਰਿਹਾ। ਤੇ ਇੱਕ ਇੱਕ ਇੰਟਰਨੈਸ਼ਨਲ, ਮੈਨੂੰ ਇਹ ਵੀ ਗੱਲ ਪਤਾ ਵੀ ਉਹਦੇ ਵਿੱਚੋਂ 70 ਤੋਂ 80% ਇੰਟਰਨੈਸ਼ਨਲ ਸਟੂਡੈਂਟ ਨੇ, ਤੇ ਉਹ ਸਭ ਇੱਕ ਇੱਕ ਸਟੂਡੈਂਟ ਇੱਕ ਸਮੈਸਟਰ ਦਾ 9 ਤੋਂ 10,000 ਡਾਲਰ ਭਰ ਰਿਹਾ। ਤੇ ਤੁਸੀਂ ਸੋਚੋ ਵੀ ਕਿੰਨਾ ਅਮਾਊਂਟ ਇਕੱਠਾ ਹੋ ਰਿਹਾ at the end of the day। ਉਸ ਤੋਂ ਬਾਅਦ ਹੁਣ 400 ਡਾਲਰ ਕਹਿਣ ਨੂੰ ਤਾਂ 400 ਡਾਲਰ ਹੀ ਆ ਜਿਹੜੀ ਆਇਲਸ ਦੇਣੀ ਆ, ਪਰ ਤੁਸੀਂ ਸੋਚ ਕੇ ਦੇਖੋ ਕਿ ਲੱਖਾਂ ਬੱਚਿਆਂ ਨੇ ਆਇਲਸ ਦੇਣੀ ਆ, ਇੱਕ ਬੱਚੇ ਨੇ ਨਹੀਂ ਦੇਣੀ, ਉਹ ਰੈਵਨਿਊ ਕਿੰਨਾ ਬਣ ਗਿਆ, ਠੀਕ ਆ। ਸਰਕਾਰ ਨੇ ਆਪਣਾ ਫਾਇਦਾ ਦੇਖਿਆ, ਇਹ 'ਚ ਕੋਈ ਸ਼ੱਕ ਨਹੀਂ। ਜੇ ਕੋਈ ਬੰਦਾ ਇਹ ਕਵੇ ਵੀ ਨਹੀਂ, ਸਰਕਾਰ ਦੀ ਕੋਈ ਗਲਤੀ ਨਹੀਂ, ਗਲਤੀ ਸਿਰਫ ਆਪਣੇ ਬੰਦੇ ਦੀ, ਮੈਂ ਕਹਿੰਦਾ ਪਹਿਲਾਂ ਅਕਾਊਂਟੇਬਿਲਟੀ ਆਪਾਂ ਨੂੰ ਚੱਕਣੀ ਚਾਹੀਦੀ, ਆਪਣੇ ਡਿਸੀਜਨ ਸੀ ਕੈਨੇਡਾ ਆਉਣੀ। ਆਪਾਂ SOP ਤੇ ਲਿਖਿਆ ਸੀ ਆਪਾਂ ਸਟੱਡੀ ਕਰਕੇ ਵਾਪਸ ਜਾਵਾਂਗੇ, ਠੀਕ ਆ। ਪਹਿਲਾਂ ਆਪਾਂ ਅਕਾਊਂਟੇਬਿਲਟੀ ਉਸ ਚੀਜ਼ ਦੀ ਚੱਕੀਏ, ਇਨਕਲੂਡਿੰਗ ਮਾਈਸੈਲਫ, ਠੀਕ ਆ, ਫਿਰ ਆਪਾਂ ਸਰਕਾਰ ਨੂੰ ਦੋਸ਼ ਦਈਏ। ਪਰ ਜੇ ਕੋਈ ਬੰਦਾ ਇਹ ਵੀ ਬਿਲਕੁਲ ਡਿਨਾਈ ਕਰੇ ਵੀ ਨਹੀਂ, ਕੈਨੇਡਾ ਦੀ ਗਵਰਨਮੈਂਟ ਦੀ ਤਾਂ ਕੋਈ ਗਲਤੀ ਨਹੀਂ ਆ, ਜਾਂ ਫਿਰ ਉਹਨਾਂ ਨੇ ਤਾਂ ਲਾਲਚ ਦੇਖਿਆ ਹੀ ਨਹੀਂ, ਆਪਣੀ ਗੱਲ ਸਹੀ, ਇੱਦਾਂ ਦੀ ਗੱਲ ਨਹੀਂ ਹੈਗੀ।
ਜਦੋਂ ਉਹਨਾਂ ਨੂੰ ਲੋੜ ਸੀ ਨਾ ਬੰਦਿਆਂ ਦੀ, ਉਦੋਂ ਟੀਅਰ 2 ਪੀਆਰ ਪ੍ਰੋਗਰਾਮ ਆਏ ਸੀ। ਉਦੋਂ ਇਹਨਾਂ ਕੋਵਿਡ 'ਚ ਬੜੇ ਜਾਣਿਆਂ ਨੂੰ ਪੀਆਰ ਦਿੱਤੀ ਸੀ। ਉਦੋਂ ਇਹਨਾਂ ਨੇ ਘਰ ਬੈਠਿਆਂ ਨੂੰ 2-2000 ਡਾਲਰ ਦਿੱਤੇ ਸੀ। ਇਹ ਗੱਲ ਨੂੰ ਕੋਈ ਮੰਨੇ ਚਾਹੇ ਨਾ ਮੰਨੇ, ਇਹ ਉਹਨਾਂ ਤੇ ਆ, ਪਰ ਇਦਾਂ ਹੋਇਆ ਸੀ। ਹੁਣ ਅੱਜ ਇਹਨਾਂ ਨੂੰ ਪਤਾ, ਇਸ ਟਾਈਮ ਤੇ ਬਹੁਤ ਚੰਗੇ ਤਰੀਕੇ ਨਾਲ ਪਤਾ ਆ। ਜੇ ਕੋਈ ਥੋੜ੍ਹਾ ਜਿਹਾ ਵੀ ਬੰਦਾ ਆਪਣਾ ਦਿਮਾਗ ਲਾਵੇ, ਉਹਨੂੰ ਇਹ ਗੱਲ ਦਾ ਪਤਾ ਵੀ ਇਲੈਕਸ਼ਨਸ ਸਿਰ ਤੇ ਨੇ ਤੇ ਕੈਨੇਡਾ ਦੀ ਜਿਹੜੀ ਗਵਰਨਮੈਂਟ ਆ, ਟਰੂਡੋ ਸਾਹਿਬ ਇਸ ਵੇਲੇ ਥੱਲੇ ਨੇ, ਬਿਲਕੁਲ ਬਿਲਕੁਲ ਥੱਲੇ ਲੱਗੇ ਹੋਏ ਨੇ। ਸਭ ਦੀਆਂ ਨਜ਼ਰਾਂ ਉਹਨਾਂ ਤੇ ਨੇ ਕਿ ਉਹ ਇਸ ਵੇਲੇ ਕੀ ਕਰਦੇ ਨੇ, because ਉਹਨਾਂ ਨੂੰ ਪਤਾ ਵੀ ਉਹਨਾਂ ਦੀ ਸਰਕਾਰ ਡਿੱਗ ਜਾਣੀ ਜੇ ਉਹਨਾਂ ਨੇ ਗੋਰਿਆਂ ਨੂੰ ਇੰਪ੍ਰੈਸ ਨਾ ਕਰਿਆ। ਇਹ ਸਭ ਨੂੰ ਪਤਾ ਜਿਹੜੇ ਇੱਥੇ ਰਹਿੰਦੇ ਨੇ, ਖਾਸ ਕਰਕੇ ਕੈਨੇਡਾ। ਤੇ ਹੁਣ ਜਿੰਨੇ ਵੀ ਰੂਲ ਆ ਇੰਟਰਨੈਸ਼ਨਲ ਸਟੂਡੈਂਟਸ ਤੇ ਹੋ ਗਏ, ਵਿਜ਼ਿਟਰ ਵੀਜ਼ੇ ਤੇ ਹੋ ਗਏ, ਕੋਈ ਵੀ ਤਰੀਕੇ ਦੀ ਇਮੀਗ੍ਰੇਸ਼ਨ, ਜਿੰਨੇ ਵੀ ਇਹ ਨਵੇਂ ਰੂਲ ਹਰ ਦੂਜੇ ਦਿਨ ਆ ਰਹੇ ਆ ਨਾ, ਇਹ ਤੁਸੀਂ ਭੁਲੇਖਾ ਕੱਢ ਦਿਓ ਵੀ ਇਹ ਐਵੇਂ ਹੀ ਲੈ ਰਹੇ ਆ। ਇਹਦਾ ਇੱਕੋ ਰੀਜ਼ਨ ਆ ਜੋ ਸਭ ਤੋਂ ਵੱਡਾ, ਉਹ ਹੈਗੇ ਇਲੈਕਸ਼ਨਸ। ਜੇ ਇਲੈਕਸ਼ਨਸ ਨੂੰ ਹਜੇ ਫਿਰ 3 ਸਾਲ ਪਏ ਹੁੰਦੇ ਨਾ, ਤੇ ਆਹ ਸਭ ਕੁਝ ਨਹੀਂ ਸੀ ਹੋਣਾ, ਇਹ ਕੁਝ ਵੀ ਨਹੀਂ ਸੀ ਹੋਣਾ। ਇਹ ਸੇਮ ਚੱਲ ਰਿਹਾ ਹੋਣਾ ਸੀ, ਸੇਮ ਬੱਚਿਆਂ ਨੇ ਆਉਣਾ ਸੀ, ਸੇਮ ਸਾਰਾ ਪ੍ਰੋਸੈਸ ਹੋਣਾ ਸੀ। ਇਲੈਕਸ਼ਨਸ ਬਹੁਤ ਵੱਡਾ ਰੀਜ਼ਨ ਆ ਵੀ ਜਿਹਦੇ ਕਰਕੇ ਐਡੇ ਵੱਡੇ ਲੈਵਲ ਤੇ ਇਹ ਸਾਰੇ ਚੇਂਜਸ ਹੋਏ, ਸਭ ਕੁਝ ਹੋਇਆ। ਹੁਣ ਜੇ ਤਾਂ ਟਰੂਡੋ ਸਾਹਿਬ ਜਿੱਤ ਜਾਂਦੇ ਆ, ਠੀਕ ਆ, ਤੇ ਹੋ ਸਕਦਾ ਵੀ ਦੁਬਾਰਾ ਤੋਂ ਸੇਮ ਉਦਾਂ ਹੀ ਸਭ ਕੁਝ ਚੱਲ ਪਵੇ, ਤੇ ਜੇ ਹਾਰ ਜਾਂਦੇ ਆ ਫਿਰ ਤੁਸੀਂ ਕੁਝ ਕਹਿ ਨਹੀਂ ਸਕਦੇ। ਬਾਕੀ ਗਾਂਹ ਦੀ ਕਿੰਨੇ ਦੇਖੀ। ਪਰ ਮੇਨ ਮੁੱਦਾ ਇਹੀ ਆ ਵੀ ਕਾਫੀ ਜਾਣੇ ਇਦਾਂ ਵੀ ਕਹਿੰਦੇ ਆ ਨਾ ਵੀ ਕਈ ਜਾਣੇ ਕਹਿੰਦੇ ਆ ਵੀ ਸਾਰੀ ਸਰਕਾਰ ਦੀ ਗਲਤੀ, ਉਹਨਾਂ ਨੇ ਸਾਨੂੰ ਬੁਲਾਇਆ, ਪਹਿਲਾਂ ਸਾਨੂੰ ਬੁਲਾਇਆ ਹੀ ਕਾਹਤੋਂ ਜੇ ਸਾਨੂੰ ਇੱਥੇ ਪੀਆਰ ਨਹੀਂ ਸੀ ਦੇਣੀ, ਇਦਾਂ ਨਹੀਂ ਸੀ ਕਰਨਾ। ਕਈ ਜਾਣੇ ਕਹਿੰਦੇ ਵੀ ਨਹੀਂ, ਸਾਡੀ ਗਲਤੀ ਹੈ, ਸਾਨੂੰ ਨਹੀਂ ਸੀ ਆਉਣਾ ਚਾਹੀਦਾ। ਮੈਂ ਕਹਿੰਦਾ ਦੇਖੋ, ਗਲਤੀ ਦੋਵਾਂ ਦੀ ਆ। ਪਹਿਲਾਂ ਗਲਤੀ ਆਪਣੀ ਮੰਨੋ ਵੀ ਆਪਾਂ ਇੱਥੇ ਆਏ, ਧੱਕੇ ਨਾਲ ਤੇ ਕਿਸੇ ਨੂੰ ਬਾਹੋਂ ਫੜ ਕੇ ਤਾਂ ਨਹੀਂ ਸੀ ਲਿਆਂਦਾ। ਆਪਾਂ ਵੀ ਤਾਂ ਲਾਈ ਲੱਗ ਹੈਗੇ ਆ ਨਾ, ਕਿਸੇ ਨਾ ਕਿਸੇ ਦੇ ਪਿੱਛੇ ਲੱਗ ਜਾਂਦੇ ਆ, ਹਨਾ। ਆਪਾਂ ਨੂੰ ਇਹ ਗੱਲ ਮੰਨਣੀ ਪੈਣੀ ਆ। ਜਦੋਂ ਆਪਾਂ ਮੰਨਾਂਗੇ ਨਹੀਂ, ਉਦੋਂ ਤੱਕ ਸੁਧਾਰ ਤਾਂ ਆਉਣਾ ਨਹੀਂ ਹੈਗਾ, ਹਨਾ, ਇਨਕਲੂਡਿੰਗ ਮਾਈਸੈਲਫ, ਮੈਂ ਵੀ ਵਿੱਚ ਹੀ ਪਾ ਰਿਹਾ ਆਪਣੇ ਆਪ ਨੂੰ। ਫਿਰ ਦੂਜੇ ਨੰਬਰ ਤੇ ਸਰਕਾਰ ਦੀਆਂ ਗਲਤੀਆਂ ਹੈਗੀਆਂ, ਕਿਉਂਕਿ ਉਹਨਾਂ ਨੇ ਆਪਣਾ ਲਾਲਚ ਦੇਖਿਆ। ਉਹਨਾਂ ਨੂੰ ਪਤਾ ਹੈ ਬਿਲੀਅਨਸ ਟ੍ਰਿਲੀਅਨਸ ਦੀ ਇੰਡਸਟਰੀ ਆ, ਉਹਨਾਂ ਦੀ ਜਿਹੜੀ ਇੱਥੋਂ ਦੀ ਇਕੋਨਮੀ ਆ। ਹੁਣ ਇਹ ਭਾਵੇਂ ਗੋਰੇ ਵੀ ਇਹ ਗੱਲ ਮੰਨਣ ਚਾਹੇ ਨਾ ਮੰਨਣ, ਉਹ ਗੱਲ ਬਾਅਦ ਦੀ ਆ, ਕੋਈ ਮੰਨੇ ਚਾਹੇ ਨਾ ਮੰਨੇ, ਉਹਨਾਂ ਨੂੰ ਵੀ ਪਤਾ ਇਹਨਾਂ ਨੂੰ ਕਿੰਨਾ ਜ਼ਿਆਦਾ ਫਾਇਦਾ ਹੁੰਦਾ ਹੈ ਇੰਟਰਨੈਸ਼ਨਲ ਸਟੂਡੈਂਟ ਦੇ ਇੱਥੇ ਆਉਣ ਨਾਲ। ਇਹਨਾਂ ਦਾ ਰੁਜ਼ਗਾਰ ਵੱਧਦਾ ਆ, ਇਹਨਾਂ ਦਾ ਆਪਣਾ ਕੀ ਕਹਿੰਦੇ ਆ, ਇਕੋਨਮੀ ਬੂਸਟ ਹੁੰਦੀ ਆ ਉਹਦੇ ਨਾਲ, ਟੈਕਸ ਪੇ ਕਰਦੇ ਆ ਸਟੂਡੈਂਟ। ਜਦੋਂ ਵਰਕ ਪਰਮਿਟ ਤੇ ਹੁੰਦੇ, ਫੁੱਲ ਟਾਈਮ ਕੰਮ ਕਰਦੇ, ਉਦੋਂ ਵੀ ਟੈਕਸ ਕੱਟਿਆ ਜਾਂਦਾ ਉਹਨਾਂ ਦਾ। ਤਾਂ ਕੀ ਉਹਨਾਂ ਦੀ ਇਕੋਨਮੀ ਨੂੰ ਕੋਈ ਬੈਨੀਫਿਟ ਨਹੀਂ ਹੁੰਦਾ? ਹੁੰਦਾ ਆ। ਇਹ ਗੱਲ ਗਵਰਨਮੈਂਟ ਨੂੰ ਵੀ ਪਤਾ ਆ। ਸੋ ਜੇ ਤੁਸੀਂ ਸਮਝਦੇ ਹੋ ਨਾ ਵੀ ਪਹਿਲਾਂ ਤਾਂ ਇਹ ਗੱਲ ਵਹਿਮ ਚ ਕੱਢ ਦਿਓ, ਜਿਹੜੇ ਕਈ ਬੰਦੇ ਆਪਣੇ ਕਹਿੰਦੇ ਸੀਗੇ ਵੀ ਨਹੀਂ, ਕੈਨੇਡਾ ਦੀ ਸਰਕਾਰ ਤਾਂ ਬਹੁਤ ਚੰਗੀ ਹੈ ਜਾਂ ਇਦਾਂ, ਫਾਇਦਾ ਉਹਨਾਂ ਨੇ ਵੀ ਦੇਖਿਆ, ਲਾਲਚ ਉਹਨਾਂ ਨੇ ਵੀ ਪੂਰਾ ਕੀਤਾ ਤੇ ਉਹਨਾਂ ਫਾਇਦਾ ਲਿਆ ਵੀ, ਉਹਨਾਂ ਨੇ ਪੈਸੇ ਬਣਾਏ ਵੀ ਹੈਗੇ। ਇਦਾਂ ਦਾ ਵਹਿਮ ਕੱਢ ਦੋ ਹੈਗਾ ਤੁਸੀਂ। ਅੱਜ ਉਹਨਾਂ ਨੂੰ ਪਤਾ ਆ ਕਿ ਇਲੈਕਸ਼ਨਸ ਸਿਰ ਤੇ ਆ, ਅੱਜ ਐ ਰੂਲਸ ਚੇਂਜ ਕੀਤੇ ਉਹਨਾਂ ਨੇ, ਐ ਬਿਨਾਂ ਸੋਚਿਆਂ ਵੀ ਸਾਨੂੰ ਆਹ ਕਮਿਊਨਿਟੀ ਦੀ ਸਪੋਰਟ ਆ, ਸਾਨੂੰ ਆਹ ਕੁਝ ਨਹੀਂ। ਉਹਨਾਂ ਨੂੰ ਪਤਾ ਵੀ ਅਸੀਂ ਜੇ ਨਹੀਂ ਇਹ ਲਏ ਸਟੈਪ, ਨਹੀਂ ਰੂਲਸ ਹੁਣ ਚੇਂਜ ਕੀਤੇ, ਅਸੀਂ ਹਾਰਨਾ ਆ, ਸਾਡੀ ਹਾਰ ਸ਼ੋਰ ਆ ਅਗਲੇ 1 ਸਾਲ ਦੇ ਵਿੱਚ ਵਿੱਚ, ਕਿਉਂਕਿ ਗੋਰੇ ਇੱਥੋਂ ਦੇ ਅੱਕੇ ਪਏ ਆ ਇਮੀਗ੍ਰੈਂਟਸ ਤੋਂ, ਠੀਕ ਆ।
ਸੋ ਗੱਲ ਤਾਂ ਉਹੀ ਹੈ, ਚਲੋ ਕੁੱਲ ਮਿਲਾ ਕੇ ਸਰਕਾਰਾਂ ਕਿਸੇ ਦੀਆਂ ਵੀ ਨਹੀਂ ਸਕੀਆਂ, ਪਰ ਘੁੰਮ ਘੁਮਾ ਕੇ ਗੱਲ ਇੱਥੇ ਆ ਵੀ ਪਹਿਲੀ ਆਪਾਂ ਨੂੰ ਆਪਣੀ ਗਲਤੀ ਮੰਨਣੀ ਚਾਹੀਦੀ ਆ ਵੀ ਆਪਾਂ ਅੱਜ ਤੋਂ ਬਾਅਦ ਕਿਸੇ ਦੇ ਮਗਰ ਨਾ ਲੱਗੀਏ, ਭੇਡ ਚਾਲਾਂ 'ਚ ਨਾ ਫਸੀਏ, ਆਪਣੇ ਫੈਸਲੇ ਲੈਣੇ ਆ ਤੇ ਆਪਣੀ ਸੋਚ, ਪ੍ਰਮਾਤਮਾ ਨੇ ਦਿਮਾਗ ਦਿੱਤਾ, ਸੋਚ ਸਮਝ ਕੇ ਡਿਸੀਜਨ ਲਈਏ, ਨਾ ਕਿ ਸਾਡੇ ਚਾਚੇ ਦਾ ਮੁੰਡਾ ਆਹ ਕਰ ਰਿਹਾ, ਤਾਏ ਦਾ ਮੁੰਡਾ ਆਹ ਕਰ ਰਿਹਾ ਤੇ ਭੂਆ ਦਾ ਮੁੰਡਾ ਇਹ ਕਰ ਰਿਹਾ ਤੇ ਮਾਸੀ ਦੀ ਕੁੜੀ ਇਹ ਕਰ ਰਹੀ, ਉਹਨਾਂ ਦੇ ਪਿੱਛੇ ਲੱਗ ਕੇ ਆਪਾਂ ਡਿਸੀਜਨ ਲਈਏ, ਠੀਕ ਆ। ਜੋ ਸੈਂਸ ਬਣਦੀ ਆ, ਆਪਣਾ ਦਿਮਾਗ ਵਰਤੀਏ ਤੇ ਡਿਸੀਜਨ ਲਈਏ ਤੇ ਕੱਲ੍ਹ ਨੂੰ ਆਪਾਂ ਇੱਦਾਂ ਦੇ ਚੱਕਰਾਂ ਦੇ ਵਿੱਚ ਨਹੀਂ ਫਸਾਂਗੇ। ਜਦ ਤੱਕ ਆਪਾਂ ਆਪਣਾ ਦਿਮਾਗ ਨਹੀਂ ਯੂਜ਼ ਕਰਦੇ, ਕਿਸੇ ਦੇ ਪਿੱਛੇ ਲੱਗਦੇ ਆ, ਇੱਦਾਂ ਹੀ ਸਭ ਕੁਝ ਹੋਣਾ। ਜੋ ਅੱਜ ਕੈਨੇਡਾ 'ਚ ਹਾਲਾਤ ਬਣੇ ਆ, ਕਿਤੇ ਨਾ ਕਿਤੇ ਉਹਦਾ ਕਾਰਨ ਆਪਾਂ ਸਾਰੇ ਵੀ ਹੈਗੇ ਆ, ਇਨਕਲੂਡਿੰਗ ਮਾਈਸੈਲਫ, ਠੀਕ ਆ। ਸੋ ਸਰਕਾਰ ਨੂੰ ਇਕੱਲਾ ਦੋਸ਼ ਦੇਣਾ ਵੀ ਗਲਤ ਨਹੀਂ ਆ। ਤੇ ਇਹੀ ਸੀ ਅੱਜ ਦੀ ਵੀਡੀਓ। ਬਾਕੀ ਵਧੀਆ ਲੱਗੀ ਹੋਵੇ ਸ਼ੇਅਰ ਜ਼ਰੂਰ ਕਰ ਦਿਓ ਹੈਗਾ। ਮੇਰੀ ਕੋਸ਼ਿਸ਼ ਇਹੀ ਰਹਿੰਦੀ ਆ ਵੀ ਤੁਹਾਡੇ ਨਾਲ <clears throat> ਸਿੱਧੀਆਂ ਤੇ ਸਾਫ਼ ਗੱਲਾਂ ਕਰਾਂ ਤੇ ਤੁਹਾਡੇ ਤੱਕ ਸੱਚ ਪਹੁੰਚਾਵਾਂ ਜਿੰਨਾ ਕੁ ਪਹੁੰਚਾ ਸਕਦਾ ਆਪਣੀਆਂ ਵੀਡੀਓਜ਼ ਦੇ ਥਰੂ। ਤੇ ਬਾਕੀ ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। I hope ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਆਪਣੇ ਭਰਾ ਨੂੰ ਐਂ ਸਪੋਰਟ ਕਰਦੇ ਰਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਧੰਨਵਾਦ ਤੁਹਾਡਾ ਸਾਰਿਆਂ ਦਾ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।